ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਡਿੰਗ ਰੋਡ, ਤਹਿਸੀਲ ਤੇ ਜ਼ਿਲ੍ਹਾ ਹੈਗਾ ਸਰਸਾ ਤੇ ਸਟੇਟ ਹੈਗੀ ਆ ਸੱਜਣੋ ਹਰਿਆਣਾ। ਦੇਸ਼ ਤੁਹਾਨੂੰ ਪਤਾ ਹੀ ਆ ਆਪਣਾ ਹਿੰਦੁਸਤਾਨ ਆ ਗਿਆ, ਭਾਰਤ। ਬੱਚੀਆਂ ਦੋ ਦਿਖਾਵਾਂਗੇ ਬਾਈ ਕੋਲੇ, ਹਰਿਆਣੇ 'ਚ ਪਹੁੰਚੇ ਹੋਏ ਆ। ਪਹਿਲਾਂ ਵੀ ਬਾਈ ਦੇ ਘਰੋਂ ਵੀਡੀਓ ਕਵਰ ਕਰੀਆਂ ਨੇ ਤੇ ਪਹਿਲਾਂ ਜਿਹੜੀਆਂ ਇੱਕ ਦੋ ਬੱਚੀਆਂ ਵਿਕ ਕੇ ਗਈਆਂ ਨੇ, ਉਹ ਸੱਜਣਾ ਕੋਲ ਵੀ ਆਪਾਂ ਜਾ ਕੇ ਆਏ ਆ, ਉੱਥੋਂ ਵੀ ਲੈਬ ਚਲਾਇਆ ਸੀ ਤੇ ਰਿਪੋਰਟ ਆ ਜਿਹੜੀ, ਰਿਪੋਰਟ ਇਹਦੀ ਸੱਜਣ ਦੀ ਹੈਗੀ ਆ ਓਕੇ ਦੀ ਜਮਾਇਨ। ਬਾਕੀ ਜਾਨਵਰ ਦੋ ਦਿਖਾਊਂਗਾ, ਬਰੀਡ ਕੁਆਲਿਟੀ ਤੇ ਦੁੱਧ ਕਿੰਨਾ ਕੁ ਪਾ ਦੇਣਗੀਆਂ ਉਹ ਤੁਸੀਂ ਖਰੀਦਣਾ ਹੁੰਦਾ ਪਸ਼ੂ ਸੱਜਣੋ ਆਪਦੀ ਸਮਝ ਨਾਲ। ਵਪਾਰੀ ਵੀਰ ਉਹੀ ਡਿਟੇਲ ਦਿੰਦਾ ਤੇ ਜਿਹੜੀ ਉਹਨੂੰ ਕਿਸਾਨ ਪਸ਼ੂ ਬਾਰੇ ਦੱਸ ਕੇ ਭੇਜਦਾ। ਦੋ ਬੱਚੀਆਂ ਦਿਖਾਵਾਂਗੇ, ਇੱਕ ਚਾਰ ਦੰਦ ਬੱਚੀ ਗੱਭਣ ਹੈ, ਕੁਆਲਿਟੀ ਕਬੂਲਟੀ ਹੈਗੀ ਆ ਫੁੱਲ ਟੌਪ ਇਹਦੀ, ਤੇ ਇੱਕ ਹੈਗੀ ਆ ਦੂਜਾ ਸੂਆ ਬੱਚੀ ਸੂਈ ਹੋਈ, ਉਹਦੇ ਥੱਲੇ ਚੰਗਾ ਬੋਲਾ ਸੱਜਣੋ ਹੈਗਾ ਤਿਆਰੀ ਦਾ। ਤੇ ਬਾਕੀ ਆਜੋ ਬਾਈ ਜੀ ਨਾਲ ਕਰਾ ਦੇਣਾ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਦਾਂਗੇ ਤੇ ਰੇਟ ਦੋਹਾਂ ਦਾ ਵੀਡੀਓ 'ਚ ਹੀ ਕਰਾ ਦਾਂਗੇ ਤੇ ਰੇਟ ਕਰਾਂਗੇ ਹੈਰਾਨ ਕਰਨ ਵਾਲਾ, ਬਿਲਕੁਲ ਨਾਰਮਲ ਰੇਟ। ਆਜੋ ਜੀ। ਹੋਰ ਬਾਈ ਜੀ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ ਜੀ।
ਕਿਹੜੇ ਬੰਨਿਓ ਕਰ ਲਈਏ ਸਟਾਰਟ ਫਿਰ?
ਇੱਧਰੋਂ ਕਰ ਲਈਏ।
ਇੱਥੋਂ ਕਰ ਲਈਏ। ਆ ਜਾ ਸੱਜਣਾ, ਖੋਲ ਦੇ। ਇਹਦਾ ਸੂਆ ਪਹਿਲਾ ਬਾਈ?
ਹਾਂ GuRi, ਦਾ ਪਹਿਲਾ ਸੂਆ।
ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ ਤੇ ਫਿਰ ਦਿਨ ਕਿੰਨੇ ਕੱਢ ਦੂਗੀ?
ਲਓਗੀ ਬਸ। ਹਾਂ, ਚਾਰ ਕੁ ਦੰਦ। ਹਾਂ, ਦਿਨ ਬਸ ਤਿਆਰੀ ਆ, ਇੱਕ ਦੋ ਦਿਨ।
ਠੀਕ ਹੈ ਗੱਲ ਆ।
ਹਾਂ
ਦਿਨਾਂ ਦੀ ਬਾਈ ਕਹਿੰਦਾ ਤਿਆਰੀ ਆ ਤੇ ਆਰਡਰ ਦੀ ਕੁਆਲਿਟੀ ਆ ਜਿਹੜੀ ਉਹ ਤੁਹਾਨੂੰ ਆਪੇ ਦੱਸ ਦੂਗੀ ਵੀ ਇਹਦੀ ਤਿਆਰੀ ਕਿੰਨੀ ਕਾ ਹਨਾ।
ਹਾਂਜੀ ਹਾਂਜੀ।
ਆਰਡਰ ਆ ਗਿਆ, ਬਿਲਕੁਲ ਫਿਕਸ ਆਰਡਰ ਆ ਗਿਆ, ਆ ਗਿਆ ਅੱਗੇ ਪਿੱਛੇ ਦਾ। ਗਾਂ ਵਾਲੇ ਬੰਨੇ ਵੀ ਫੁੱਲ ਆਰਡਰ ਆ ਤੇ ਪਛਾਂ ਵਾਲੇ ਬੰਨੇ ਵੀ ਜੇ ਗੱਲਬਾਤ ਕਰ ਲਈਏ ਸੱਜਣੋ ਆਰਡਰ ਫੁੱਲ ਆ, ਕਮਾਲ ਆ ਬਾਈ। ਅੱਗੇ ਪਿੱਛੇ ਦਾ ਆਰਡਰ ਆ ਤੇ ਪ੍ਰਿੰਟ ਚੈੱਕ ਕਰ ਸਕਦੇ ਹੋ ਤੇ ਬੱਚੀ ਦੀ ਮਾਸੂਮੀਅਤ ਵੀ ਚੈੱਕ ਕਰ ਸਕਦੇ ਹੋ। ਸੂਆ ਪਹਿਲਾ ਆ ਗਈ, ਦੰਦਾਂ ਚ ਆ ਗਈ ਚਾਰ ਦੰਦ ਤੇ ਦੁੱਧ ਉਹੀ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਉਹ ਤੁਸੀਂ ਨੇ ਆਪਦੀ ਜੱਜਮੈਂਟ ਨਾਲ ਖਰੀਦਣਾ ਹੁੰਦਾ, ਵਪਾਰੀ ਉਹੀ ਡਿਟੇਲ ਦੱਸਦਾ ਜਿਹੜੀ ਉਹਨੂੰ ਕਿਸਾਨ ਦੱਸ ਕੇ ਭੇਜਦਾ। ਤਕਰੀਬਨ ਤਕਰੀਬਨ ਬਾਈ ਤਿਆਰੀ ਦੇ ਏੜ ਗੇੜੀ ਆ ਕੰਮ ਹਨਾ।
ਹਾਂ, ਬਸ ਤਿਆਰੀ ਹੈ GuRi, ਬਸ ਇੱਕ ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ ਬਸ।
ਆ ਕੰਮ ਹੈਗਾ ਤਿਆਰੀ ਵਾਲਾ ਤੇ ਬਾਕੀ ਇੱਥੋਂ ਇੱਥੋਂ ਦਿਖਾ ਦੇ GuRi ਆਰਡਰ ਕੁਆਲਿਟੀ। ਹਾਂ, ਇੱਥੋਂ ਦਿਖਾ ਦੇ ਸਮਾਰ ਕੇ ਨਾ, ਡਰਦੀ ਆ ਥੋੜਾ ਜਿਹਾ ਨਾ। ਹਾਂ, ਤੇ ਕੁਆਲਿਟੀ ਕਬੂਲਟੀ ਆ ਗਈ ਟੌਪ। ਜੇ ਗੱਲਬਾਤ ਕਰ ਲਈਏ ਗਾਂ ਵਾਲੇ ਬੰਨਿਓ ਵੀ ਦਿਖਾ ਦੇ ਤੇ ਆਰਡਰ ਇਹਦਾ ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ ਗਿਆ। ਤੇ ਦੁੱਧ ਉਹੀ ਗੱਲ ਆ ਵੀ ਬਰੀਡ ਨੇ ਦੇਣਾ ਹੁੰਦਾ ਤੇ ਸਮਝ ਨੇ ਦੇਣਾ ਹੁੰਦਾ ਵੀ ਤੁਹਾਡੀ ਸਮਝ ਨਾਲ ਕਿੰਨਾ ਕੁ ਪਾ ਦੂ। ਤੇ ਬਾਕੀ ਪ੍ਰਿੰਟ ਪ੍ਰਿੰਟ ਬੱਚੀ ਦਾ ਬਾ ਕਮਾਲ ਆ ਗਿਆ। ਇਹਦਾ ਰੇਟ ਕੀ ਰਹੂਗਾ ਜੀ?
GuRi ਦਾ ਰੇਟ ਰਹੂਗਾ ਨੋਰਮਲ ਜਿਹਾ ਰੇਟ ਰੱਖਾਂ ਆਪਾਂ, ਜ਼ਿਆਦਾ ਨਹੀਂ।
ਠੀਕ ਹੈ ਜੀ।
ਇਹਦਾ ਰੇਟ ਆਪਾਂ ਪਚਵੰਜਾ ਹਜ਼ਾਰ ਰੁਪਏ ਕਰਦਾ, ਉਹਦੇ ਚ ਆਪਾਂ ਆਏ ਭੈਣ ਭਰਾ ਦਾ ਮਾਣ ਕਰਾਂਗੇ ਪਚਵੰਜਾ ਤੋਂ।
ਹਾਂਜੀ ਪਚਵੰਜਾ ਚੋਂ ਵੀ ਬਾਈ ਕਹਿੰਦਾ ਆਏ ਗਏ ਸੱਜਣ ਦਾ ਮਾਨ ਤਾਨ ਹੋ ਜਾਊਗਾ। ਤੇ ਬਾਕੀ ਜਿਹੜੇ ਹਿਸਾਬ ਨਾਲ ਵੀ ਗਾਵਾਂ ਦਾ ਸਿਸਟਮ ਹੁਣ ਬਲੈਕ 'ਚ ਮਿਲਣ ਵਾਲਾ ਕੰਮ ਹੀ ਹੋ ਰਿਹਾ, ਕਿਉਂਕਿ ਗਾਵਾਂ ਦੀ ਗਿਣਤੀ ਘਟਦੀ ਜਾਂਦੀ ਆ।
ਹਾਂ
ਤੇ ਜਿਵੇਂ ਰੂਟੀਨ ਦੇ ਵਿੱਚ ਤੁਸੀਂ ਆਪਣੇ ਵੀਡੀਓ ਦੇਖਦੇ ਹੋ ਤੇ ਵੀਡੀਓ ਦੇ ਰੇਟ ਦੇਖਦੇ ਹੋ, ਉਹਨਾਂ ਨਾਲੋਂ ਬਾਈ ਨੇ ਰੇਟ ਨੇ ਜਿਹੜੇ ਰੇਟ ਬਿਲਕੁਲ ਜੈਨੂਅਨ ਕਰੇ ਨੇ, ਕਿਉਂਕਿ ਬਾਈ ਕਹਿੰਦਾ ਆਪਾਂ ਨੂੰ ਚੀਜ਼ ਭਾਅ ਚ ਆਈ ਹੋਈ ਆ ਤੇ ਆਪਾਂ ਵੀ ਉਹੀ ਥੋੜੇ ਮਾਰਜਨ ਨਾਲ ਬਾਈ ਭਾਅ ਚ ਹੀ ਦੇ ਦਾਂਗੇ ਹਨਾ।
ਹਾਂ ਹਾਂ, ਸਹੀ ਗੱਲ।
ਹਾਂਜੀ ਹਾਂਜੀ।
ਤੇ ਹੁਣ ਮਾਰ ਦੇ ਗਾਰੀ ਦੋ ਨੰਬਰ ਵਾਲੀ ਵੱਛੀ ਦੇ ਕੈਮਰਾ, ਲੰਬਾਈ ਲੰਬੂਈ ਦਿਖਾ ਦੇ, ਤੋਰ ਦੇ ਬਾਈ ਖੋਲ ਕੇ। ਉਹਦਾ ਕਿਹੜਾ ਸੂਆ ਜੀ?
ਉਹਦਾ ਗੁਰੀ ਦੂਜਾ ਸੂਆ ਹੁੰਦਾ ਜੀ।
ਸੂਆ ਦੂਜਾ ਆ ਗਿਆ।
ਹਾਂ, ਉਹਦਾ ਦੂਜਾ ਸੂਆ।
ਸੂਈ ਕਿੰਨੇ ਕੁ ਦਿਨ ਦੀ ਆ ਬਾਈ?
ਸੂਈ ਨੂੰ ਹੋ ਗਏ ਦਸ ਕੁ ਦਿਨ।
ਦਸਾਂ ਦਿਨਾਂ ਦੀ ਸੂਈ।
ਹਾਂ,
ਦਸਾਂ ਦਿਨਾਂ ਹੀ ਥੱਲੇ ਹੁਣ ਕਿੰਨਾ ਕੁ ਦੁੱਧ ਕਰ ਗਈ?
ਪੰਦਰਾਂ ਤੋਂ ਬਾਹਰ ਬਾਹਰ ਹੈ ਗੁਰੀ। ਹਾਂ, ਕੋਈ ਭਰਾ ਮੰਨ ਕੇ ਲਵੇ, ਪੰਦਰਾਂ ਕਿਲੋ ਮੰਨ ਕੇ ਲੈ ਲੈ, ਕੋਈ ਗੱਲ ਨਹੀਂ।
ਪੰਦਰਾਂ ਕਿਲੋ ਤੋਂ ਬਾਹਰੇ ਹੈਗਾ। ਤੇ ਆਹ ਨਾਲ ਇਹਦਾ ਬੱਚਾ ਇੱਧਰ ਦੀ ਮਾਰ ਦੇ
ਤੇ ਇੱਕ ਡੰਗ ਦਾ ਸੱਤ ਅੱਠ ਕਿਲੋ ਦੁੱਧ ਹੁੰਦਾ ਬੈਡ ਥੱਲੇ।
ਇੱਕ। ਠੀਕ ਹੈ ਜੀ।
ਹਾਂ, ਦਸ ਦਿਨ ਦੀ ਸੂਈ ਹੈ।
ਹਾਂ, ਇਹ ਆ ਗਈ ਪੰਦਰਾਂ ਕਿਲੋ ਦੇ ਏੜ ਗੇੜ ਲਾ। ਤੋਰ ਦੋ ਜੀ ਖੋਲ ਕੇ। ਪ੍ਰਿੰਟ ਪ੍ਰਿੰਟ ਇਹਦਾ ਵੀ ਚੈੱਕ ਕਰ ਸਕਦੇ ਹੋ, ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਜਿਹੜਾ ਪਿਛਲਾ ਕਵੈਣੀ ਵਾਲਾ ਥਣ ਲੱਗਦਾ ਉੱਨੀ ਵੀਹ ਮਾੜਾ ਮੋਟਾ।
ਨਹੀਂ, ਉਨੀ ਵੀ ਨਹੀਂ, ਵੈਸੇ ਬਣਾਵਟ ਹੀ ਆ, ਕੋਈ ਫਰਕ ਨਹੀਂ, ਦੁੱਧ 'ਚ ਕੋਈ ਫਰਕ ਨਹੀਂ ਹੈਗਾ।
ਠੀਕ ਹੈ ਜੀ।
ਹਾਂ, ਚਵਾਈ ਚੁਈ ਦੀ ਬਹੁਤ ਸਾ ਬਹੁਤ ਮੈਂ ਨਾ ਪੰਪ ਵਾਲਾ ਕੰਮ ਹੀ ਹੈ ਬੰਬੀ ਵਾਲੇ ਬਹੁਤ ਚਵਾਈ ਤਾਂ ਇਹਦੀ ਇੱਕ ਨੰਬਰ ਹੈ ਵੈੜੀ ਥੱਲੇ।
ਆ ਤੇ ਬਾਕੀ ਇਹਦੇ ਥਣ ਦਾ ਸਾਈਜ਼ ਵੀ ਤੁਹਾਨੂੰ ਦੱਸਦਾ ਹੋਊਗਾ।
ਹਾਂ, ਦੱਸਦਾ
ਚਬਾਈ ਚਬੂਈ ਬਾਈ ਕਹਿੰਦਾ ਹੈਗੀ ਆ ਫੁੱਲ ਮੋਟੀ।
ਬੋਲ ਬੋਲ ਮੋਟੀ ਜਿਹਨੂੰ ਕਹੀਦਾ ਆਪਾਂ
ਸੂਆ ਹੈਗਾ ਦੂਜਾ, ਕੱਦ ਵੱਡੇ ਦਾ ਹੈਗਾ ਬਈ ਫੁੱਲ ਵੱਡਾ, ਤੇ ਆਰਡਰ ਆ ਗਿਆ ਬਿਲਕੁਲ ਫਿਕਸ। ਸੂਆ ਦਸਾਂ ਦਿਨਾਂ ਦਾ, ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਰੈਡੀ ਦਾ। ਦੁੱਧ ਹਲੇ ਬਾਈ ਵਧਾਊ ਹੋਰ ਹਨਾ।
ਵਧਾਊਗੀ, ਦੁੱਧ ਕਰੂਗੀ ਲਗਭਗ ਇਹਦੀ ਰਿਪੋਰਟ ਅਠਾਰਾਂ ਤੋਂ ਬਾਹਰ ਬਾਹਰ ਦੀ ਹੈ।
ਠੀਕ ਆ ਗੱਲ ਆ।
ਹਾਂ, ਕੋਈ ਚੰਗੀ ਸੇਵਾ ਕਰਕੇ ਵੀਹ ਲੀਟਰ ਤੱਕ ਦੁੱਧ ਪਵਾ ਪਾ ਸਕਦੀ ਹੈ ਬੈੜ।
ਠੀਕ ਆ ਜੀ। ਅਠਾਰਾਂ ਕਿਲੋ ਪੋਲੇ ਹੱਥ ਨਾਲ ਪਾ ਦੂਗੀ।
ਹਾਂ, ਪਾ ਤੂੰ ਪਾਇਆ ਹੋਇਆ ਪਹਿਲਾਂ, ਆਪਣੇ ਜਾਣਕਾਰ ਬੰਦੇ ਕੋ ਆਈ ਹੈ ਬੈੜ।
ਹਾਂ ਅਠਾਰਾਂ ਕਿਲੋ।
ਹਾਂ
ਇੱਥੇ ਰੋਕ ਲਾ, ਮਾੜੀ ਜੀ ਰੋਕ ਲਾ। ਇੱਥੋਂ ਗਹਿਰੀ ਫੇਸ ਕੁਆਲਿਟੀ ਤੇ ਮਾਰ ਦੇ ਓਏ, ਇੱਥੋਂ ਫੇਸ ਕੁਆਲਿਟੀ ਚੈੱਕ ਕਰਾ ਦੇ, ਕਿਉਂਕਿ ਰੋਬ ਰੂਬ ਖੜਨੀ ਖੁੜਨੀ ਬੱਚੀ ਦੀ ਐਨ ਆ ਗਈ ਪੂਰੀ। ਲਿਆ ਬਾਈ, ਹੌਲੀ ਹੌਲੀ ਲਿਆ। ਅਗਲੇ ਬੰਨੋਂ ਵੀ ਆਰਡਰ ਦਿਖਾ ਦੇ ਗਹਿਰੀ ਤੇ ਪਿਛਾਂ ਵਾਲੇ ਬੰਨਿਓ ਵੀ। ਤੇ ਬਾਡੀ ਬੂਡੀ ਦਾ ਉਹੀ ਗੱਲ ਆ ਵੀ ਕੱਦ ਵਿੱਡ ਵਾਲੀ ਬੈੜ ਆ ਗਈ, ਬਾਡੀ ਵਾਲੀ। ਕੱਦ ਵੀ ਚੰਗਾ ਤੇ ਬੇਲ ਵੀ ਚੰਗੀ ਆ, ਲੰਬੀ ਲੰਬੀ ਵੀ ਫੁੱਲ ਆ, ਤੇ ਆਰਡਰ ਵੀ ਕੋਈ ਟੁੱਟਵਾ ਨਹੀਂ ਹੈਗਾ, ਬਿਲਕੁਲ ਫਿਕਸ ਜਿਹਾ ਆਰਡਰ ਹੀ ਆ ਗਿਆ। ਨਾਲ ਇਹਦੇ ਆ ਗਿਆ ਬਾਈ ਮੇਲ ਕਾਫ ਹਨਾ?
ਹਾਂਜੀ, ਮੇਲ ਕਾ
ਆ ਨਾਲ ਆ ਗਿਆ ਇਹਦੇ ਮੇਲ ਕਾਫ। ਦੁੱਧ ਹੈਗਾ ਪੰਦਰਾਂ ਕਿਲੋ ਤੇ ਅਠਾਰਾਂ ਕਿਲੋ ਦੀ ਬਾਈ ਕਹਿੰਦਾ ਵੀ ਰਿਪੋਰਟ ਇਹਦੀ ਹੈਗੀ ਆ ਵੀ ਪੋਲੇ ਹੱਥ ਨਹੀਂ ਪਾ ਦੂ ਅਠਾਰਾਂ ਕਿਲੋ। ਜੇ ਕਿਸੇ ਸੇਬ ਵਾਲੇ ਸੱਜਣ ਕੋਲੇ ਬਾਗੀ ਉੱਥੇ ਬਾਈ ਕਹਿੰਦਾ ਇਹਨੇ ਪਾ ਦੇਣਾ ਵੀਹ ਕਿਲੋ, ਕਿਉਂਕਿ ਅਠਾਰਾਂ ਇਹਨੇ ਬਾਈ ਨੇ ਜਿਵੇਂ ਦੱਸਣ ਮੁਤਾਬਕ ਵੀ ਪਹਿਲਾਂ ਨੇ ਅਠਾਰਾਂ ਦੇ ਏੜ ਗੇੜ ਪਾਇਆ ਹੋਇਆ ਦੁੱਧ ਨੇ।
ਪਾਇਆ ਹੋਇਆ ਗੁਰੀ ਨੇ ਅਠਾਰਾਂ ਕਿਲੋ ਆਪਣੇ। ਹਾਂ ਹਾਂ, ਪਾਇਆ ਹੋਇਆ।
ਤੇ ਚਬਾਈ ਚਬੂਈ ਦੀ ਹੈਗੀ ਆ ਸੁੱਖ ਨਾਲ ਓਕੇ ਦੀ ਰਿਪੋਰਟ।
ਓਕੇ ਦੀ ਰਿਪੋਰਟ ਮੈਂ ਨਾ ਚੋ ਕੇ ਵੇਖੇ ਆਣਗੇ, ਕੋਈ ਬਹੁਤ ਬੰਬੀ ਵਰਗਾ ਕੰਮ ਹੈ ਵੀ, ਫੁੱਲ ਮੋਟੀ ਤਾਂ ਚਵਾ ਸਕਦਾ, ਕੋਈ ਚੱਕਰ ਹੀ ਨਹੀਂ, ਲਾਂਭੇ ਵਾਲਾ ਕੰਮ ਹੀ ਨਹੀਂ ਹੋਣਾ ਗੁਰੀ ਵੀਰੇ ਇਹਦੇ ਚ ਤਾਂ।
ਠੀਕ ਹੈ ਜੀ। ਇਹ ਆਪਾਂ ਡੰਗ ਦੋ ਡੰਗ ਚਬਾ ਸਕਦੇ ਹਾਂ ਪੰਦਰਾਂ ਕਿਲੋ। ਠੀਕ ਹੈ ਜੀ। ਇਹਦਾ ਰੇਟ ਕੀ ਰਹੂਗਾ ਜੀ?
ਇਹਨਾਂ ਰੇਟ ਨਾਰਮਲ ਹੀ ਆਪਾਂ ਰੱਖਣਾ ਗੁਰੀ ਵੀਰੇ ਦਾ ਤਰਵੰਜਾ ਹਜ਼ਾਰ ਰੁਪਏ।
ਇਹਦਾ ਰੇਟ ਹੈਗਾ ਸਿਰਫ ਤਰਵੰਜਾ ਹਜ਼ਾਰ।
ਹਾਂ, ਤਰਵੰਜਾ ਹਜ਼ਾਰ।
ਜੇ ਕਿਸੇ ਸੱਜਣ ਨੇ ਜੋੜਾ ਪਾਉਣਾ ਹੋਇਆ ਹੋ ਜੂ ਮਾਨਤਾਨ ਜੋ ਜੋੜੇ ਚੋਂ?
ਹਾਂ, ਹੋ ਜੂ ਮਾਨਤਾਨ, ਕੋਈ ਗੱਲ ਨਹੀਂ। ਹਾਂਜੀ, ਹੋ ਜੂ।
ਅੱਜ ਜੋੜੇ ਚੋਂ ਬਾਈ ਕਹਿੰਦਾ ਹੋਰ ਵੀ ਮਾਨਤਾਨ ਕਰ ਦਾਂਗੇ ਜੇ ਕਿਸੇ ਸੱਜਣ ਨੇ ਇਹ ਦੋਹੇ ਇਕੱਠੀਆਂ ਲੈ ਕੇ ਜਾਣੀਆਂ ਨੇ। ਪਿੰਡ ਬਾਈ ਦਾ ਹੈਗਾ ਡਿੰਗ ਰੋਡ, ਨੇੜ ਤੇੜ ਕਿਹੜਾ ਏਰੀਆ ਆ ਗਿਆ ਹੋਰ ਬਾਈ ਦੇ?
ਨੇੜੇ ਤੇੜੇ ਆਪਣੇ ਲਗਭਗ ਆਪਾਂ ਨੂੰ ਸ਼ਹਿਰ ਪੈਂਦਾ, ਜਿਵੇਂ ਫਤਿਹਾਬਾਦ ਨੇੜੇ ਪੈਂਦਾ ਆਪਣੇ ਸਤਾਰਾਂ ਕਿਲੋਮੀਟਰ, ਤੇ ਇੱਧਰ ਸਰਸਾ ਆ ਗਿਆ, ਸਰਦੂਲਗੜ੍ਹ ਵੀ ਆਪਣੇ ਕੋਲ ਸਤਾਰਾਂ ਅਠਾਰਾਂ ਕਿਲੋਮੀਟਰ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਹਾਂ, ਸੈਂਟਰ 'ਚ ਲਾਗੇ ਪਿੰਡ ਨੇ, ਜਿਵੇਂ ਪੰਜਾਬ ਦਾ ਪਿੰਡ ਪਿੰਡ ਆ ਸੰਘਾ, ਲਾਸਟ ਪਿੰਡ ਆ ਆਪਣਾ ਪੰਜਾਬ ਦਾ ਸੰਘਾ ਪਿੰਡ ਇੱਥੇ ਲਾਗੇ।
ਸਰਦੂਲਗੜ੍ਹ, ਸਰਸਾ ਤੇ ਫਤਿਹਾਬਾਦ ਦੇ ਸੈਂਟਰ 'ਚ ਆ ਗਿਆ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂ, ਨੰਬਰ ਬੋਲ ਦਿਓ ਆਪਣਾ।
ਹਾਂ, ਨੰਬਰ ਸਤਾਨਵੇਂ ਦੋ ਸੌ ਅੱਸੀ ਛੱਤੀ ਸੋਲਾਂ ਪੰਜ।
ਹਾਂਜੀ। ਸਤਾਨਵੇਂ ਦੋ ਸੌ ਅੱਸੀ ਛੱਤੀ ਸੋਲਾਂ ਪੰਜ।
ਛੱਤੀ ਸੋਲਾਂ ਪੰਜ। ਪੰਜ।
ਆ ਪਿੰਡ ਡਿੰਗ ਰੋਡ ਆ ਗਿਆ। ਪਸ਼ੂ ਦੋ ਦਿਖਾਏ ਨੇ, ਇੱਕ ਚਾਰ ਦੰਦ ਬੱਚੀ ਦਿਖਾਈ ਆ ਗੱਬਨ ਟੌਪ ਕੁਆਲਿਟੀ 'ਚ, ਤੇ ਇੱਕ ਦਿਖਾਈ ਆ ਸੂਈ ਹੋਈ ਬੱਚੀ, ਪੰਦਰਾਂ ਕਿਲੋ ਦੁੱਧ ਹੈਗਾ ਤਿਆਰੀ ਦਾ। ਇਹਨਾਂ ਦੋਹਾਂ ਚੋਂ ਜਿਹੜੀ ਵੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।